ਪੰਜਾਬ ਤੋਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ ਐਮਐਸਪੀ ਨੂੰ ਲੀਗਲਾਈਜ਼ ਕਰਨ ਦੇ ਲਈ। ਦੋ ਫੋਰਮ ਨੇ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ। ਐਸਕੇਐਮ ਜਿਹਦੀ ਅਗਵਾਈ ਕਰ ਰਹੇ ਨੇ ਡੱਲੇਵਾਲ ਸਾਹਿਬ ਤੇ ਦੂਜੇ ਪਾਸੇ ਸਤਨਾਮ ਸਿੰਘ ਪੰਨੂ, ਸਰਵਣ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ ਨੇ। ਕਿਸਾਨ ਮਜ਼ਦੂਰ ਮੋਰਚਾ ਜਿਹੜਾ ਸ਼ੰਭੂ ਬਾਰਡਰ ਲੜ ਰਿਹਾ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਇਹ ਗੱਲ ਕਿ ਲੋਕਾਂ ਦੇ ਘਰ ਘਰ ਤੱਕ ਜਾਵੇ, ਲੋਕਾਂ ਦੇ ਚੁੱਲ੍ਹਿਆਂ ਤੱਕ ਜਾਵੇ, ਇਸੇ ਕਰਕੇ ਕਿਸਾਨ ਜਥੇਬੰਦੀਆਂ ਲਗਾਤਾਰ ਨਵੀਂ ਤੋਂ ਨਵੀਂ ਕਾਲ ਦੇ ਰਹੀਆਂ ਨੇ। ਇੱਕ ਕਾਲ ਦਿੱਤੀ ਕਿ ਤੀਹ ਦਸੰਬਰ ਨੂੰ ਅਸੀਂ ਪੰਜਾਬ ਬੰਦ ਕਰਾਂਗੇ। ਪੰਜਾਬ ਦੇ ਲੋਕਾਂ ਨੇ ਇਹ ਕਾਲ ਉਹ ਫੋਲੋ ਕੀਤੀ। ਤੇ ਇਸ ਵੇਲੇ ਮੈਂ ਝਿਰੜੀ ਜੱਟਾਂ ਟੋਲ ਪਲਾਜ਼ਾ ਦੇ ਉੱਪਰ ਮੌਜੂਦ ਹਾਂ, ਜਿੱਥੇ ਮੇਰੇ ਨਾਲ ਆਲ ਇੰਡੀਆ ਕਿਸਾਨ ਸੈੱਲ ਕਾਂਗਰਸ ਤੋਂ ਗੌਰਵ ਸੰਧੂ ਸਾਹਿਬ ਨੇ, ਜਿਹੜੇ ਸਮਰਥਨ ਦੇਣ ਪਹੁੰਚੇ ਨੇ ਕਿਸਾਨਾਂ ਨੂੰ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ, ਤੇ ਸਮਰਥਨ ਦੇਣ ਪਹੁੰਚੇ ਹੋ ਤੁਸੀਂ ਕਿਸਾਨਾਂ ਨੂੰ ਆਪਣੇ ਸਾਥੀਆਂ ਨਾਲ।
ਬਿਲਕੁਲ, ਧੰਨਵਾਦ ਭੰਗੂ ਸਾਹਿਬ ਤੁਹਾਡਾ, ਮੀਡੀਏ ਦਾ, ਤੁਹਾਡੇ ਚੈਨਲ ਦਾ, ਜਿਹੜਾ ਤੁਸੀਂ ਕਿਸਾਨਾਂ ਦੇ ਧਰਨੇ ਨੂੰ ਕਵਰ ਕਰ ਰਹੇ ਹੋ। ਤੇ ਅੱਜ ਸਾਨੂੰ ਹੁਕਮ ਹੋਇਆ, ਕੱਲ੍ਹ ਦਾ ਹੀ ਸਾਨੂੰ ਨੋਟਿਸ ਆ ਗਿਆ ਸੀ ਆਲ ਇੰਡੀਆ ਕਿਸਾਨ ਕਾਂਗਰਸ ਦੇ ਸਾਡੇ ਪ੍ਰਧਾਨ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਤੇ ਜਿਹੜੀ ਸਾਡੀ ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਹੈ ਪੰਜਾਬ ਦੀ, ਉਹਨਾਂ ਵੱਲੋਂ ਵੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਤੇ ਕਿਸਾਨ ਕਾਂਗਰਸ ਨੇ ਜਿਹੜਾ ਕਿਸਾਨਾਂ ਵੱਲੋਂ ਤੀਹ ਦਸੰਬਰ ਨੂੰ ਪੂਰਨ ਬੰਦ ਪੰਜਾਬ ਦੀ ਜਿਹੜੀ ਕਾਲ ਦਿੱਤੀ ਹੈ, ਜਿਹੜਾ ਚੱਕਾ ਜਾਮ ਦੀ ਕਾਲ ਦਿੱਤੀ ਹੈ, ਉਹਦਾ ਸਮਰਥਨ ਕਰਨਾ ਹੈ। ਤੇ ਜਿਹੜਾ ਮੋਦੀ ਸਰਕਾਰ ਜਿਹੜੀ ਕਿ ਕਿਸਾਨਾਂ ਦੇ ਨਾਲ ਤੇ ਪੰਜਾਬ ਨਾਲ ਖਾਸ ਕਰਕੇ ਵਿਤਕਰਾ ਕਰ ਰਹੀ ਹੈ, ਜਿਹੜੀ ਕਿ ਐਮਐਸਪੀ ਦੀ ਗਰੰਟੀ ਮੰਗ ਰਹੇ ਹਾਂ ਅਸੀਂ, ਜਿਹੜਾ ਕਿ ਇੱਕ ਸਵਾਮੀਨਾਥਨ ਰਿਪੋਰਟ ਦੇ ਵਿੱਚ ਵੀ ਜਦੋਂ ਉਹਨਾਂ ਨੇ ਰਿਪੋਰਟ ਬਣਾਈ ਸੀਗੀ ਤੇ ਉਹਦੇ 'ਚ ਸਪੈਸ਼ਲੀ ਮੈਂਸ਼ਨ ਸੀਗਾ ਵੀ ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਗਰੰਟੀ ਹੈ ਉਹ ਪੂਰਨ ਤੌਰ 'ਤੇ ਦੇਣੀ ਚਾਹੀਦੀ ਹੈ। ਤੇ ਮੋਦੀ ਸਰਕਾਰ ਜਿਹੜਾ ਇਹਦੇ ਤੋਂ ਭੱਜ ਰਹੀ ਹੈ। ਪਹਿਲੋਂ ਵੀ ਸਾਡਾ ਕਿਸਾਨ ਅੰਦੋਲਨ ਹੋਇਆ, ਡੇਢ ਸਾਲ ਚੱਲਿਆ, ਤੁਹਾਨੂੰ ਪਤਾ ਹੈ, ਤੇ ਉਦੋਂ ਇਹਨਾਂ ਨੇ ਇੱਕ ਝੂਠਾ ਲਾਰਾ ਲਾ ਕੇ ਕਿਸਾਨਾਂ ਨੂੰ ਭਰਮਾ ਕੇ ਆਪਣੇ ਝੂਠੇ ਵਾਅਦਿਆਂ ਦੇ ਵਿੱਚ ਪਾ ਕੇ, ਤੇ ਕਿਸਾਨਾਂ ਨੇ ਦੇਖੋ ਇੰਨਾ ਵੱਡਾ ਦਿਲ ਦਿਖਾਇਆ ਦੇਸ਼ ਦੇ ਕਿਸਾਨਾਂ ਨੇ ਵੀ ਇੱਕ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਕੀਤਾ, ਕਿਸੇ ਨਿੱਜੀ ਆਦਮੀ ਤੇ ਨਹੀਂ ਕੀਤਾ, ਕਿਉਂਕਿ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਹੈ ਉਹਦੀ ਕੁਰਸੀ ਦੀ ਜਿਹੜੀ ਗਰਿਮਾ ਹੁੰਦੀ ਹੈ ਉਹ ਬਹੁਤ ਵੱਡੀ ਹੁੰਦੀ ਹੈ। ਸੋ ਉਸ ਕੁਰਸੀ ਦੀ ਕਦਰ ਕਰਦਿਆਂ ਕਿਸਾਨਾਂ ਨੇ ਇਹਨਾਂ ਦੇ ਕਹੇ ਤੇ ਧਰਨਾ ਚੱਕਿਆ ਤੇ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਜਿਹੜੇ ਤਿੰਨ ਕਾਨੂੰਨ ਉਹ ਰੱਦ ਕਰਦੇ ਹਾਂ ਤੇ ਅੱਗੇ ਐਮਐਸਪੀ ਦੀ ਗਰੰਟੀ ਦੇਵਾਂਗੇ। ਤੇ ਇਹ ਉਹਨਾਂ ਹੀ ਚਾਲ ਚੱਲਣਾ ਤੇ ਆ ਗਈ ਮੋਦੀ ਸਰਕਾਰ, ਜਿਹੜੇ ਕਿ ਪਹਿਲੋਂ ਇਹਨਾਂ ਨੇ ਦਿਖਾਏ ਸੀਗੇ, ਤੇ ਹੁਣ ਵੀ ਇਹ ਕਿਸੇ ਟੇਢੇ ਰਸਤੇ ਤੋਂ ਜਿਹੜੇ ਕਾਨੂੰਨ ਪਾਸ ਕਰਨਾ ਚਾਹੁੰਦੀ ਹੈ। ਤੇ ਕਿਸਾਨ ਜਥੇਬੰਦੀਆਂ ਖਾਸ ਕਰ ਪੰਜਾਬ ਦੀਆਂ ਤੇ ਉਹਦੇ ਨਾਲ ਨਾਲ ਦੇਸ਼ ਦੀਆਂ ਵਧਾਈ ਦੇ ਪਾਤਰ ਨੇ, ਜਿਹੜੇ ਕਿ ਸਾਡੀਆਂ ਉਪਜਾਊ ਜ਼ਮੀਨਾਂ ਨੂੰ ਬਚਾਉਣ ਦੇ ਲਈ ਜਦੋਜਹਿਦ ਕਰ ਰਹੇ ਨੇ। ਤੇ ਅੱਜ ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਉਹ ਪਹਿਲਾਂ ਦੀ ਤਰ੍ਹਾਂ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਅਤੇ ਅੱਗੇ ਵੀ ਖੜ੍ਹੀ ਰਹੇਗੀ। ਅਤੇ ਅਸੀਂ ਆਪਣੇ ਤੌਰ 'ਤੇ, ਸਿਆਸੀ ਤੌਰ 'ਤੇ, ਪੋਲੀਟੀਕਲ ਤੌਰ 'ਤੇ ਅਸੀਂ ਜਿਹੜਾ ਸਰਕਾਰ ਦੀ ਖਿਚਾਈ ਹੈ, ਜਿਹੜੀ ਸਾਡੀ ਲੀਡਰਸ਼ਿਪ ਹੈ, ਚਾਹੇ ਉਹ ਰਾਹੁਲ ਗਾਂਧੀ ਜੀ ਨੇ, ਪ੍ਰਿਯੰਕਾ ਗਾਂਧੀ ਜੀ ਨੇ, ਚਾਹੇ ਸਾਡੇ ਪੰਜਾਬ ਦੇ ਐਮ ਪੀ ਨੇ, ਚਾਹੇ ਸਾਡੇ ਦੇਸ਼ ਦੇ ਐਮ ਪੀ ਨੇ, ਉਹ ਹਮੇਸ਼ਾ ਹੀ ਪਾਰਲੀਮੈਂਟ ਦੇ ਵਿੱਚ ਜਾਂ ਹੋਰ ਆਪਣੇ ਮੀਡੀਆ ਅਦਾਰਿਆਂ ਦੇ ਰਾਹੀਂ ਚੱਕਦੇ ਨੇ ਕਿ ਐਮ ਐਸ ਪੀ ਜਿਹੜੀ ਉਹ ਸਰਕਾਰ ਨੂੰ ਦੇਣੀ ਪਏਗੀ ਅਤੇ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਹੋ ਰਹੇ ਨੇ ਅਤੇ ਉਹਦੀ ਤਰਜ਼ 'ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰਨੇ ਪੈਣਗੇ।
ਤੁਹਾਨੂੰ ਲੱਗਦਾ ਕਿ ਹੋ ਜਾਊਗਾ ਸਾਰਾ ਕੁਛ?
ਦੇਖੋ, ਸੰਘਰਸ਼ ਜਿਹੜੇ ਨੇ, ਜਿਹੜੇ ਅੰਦੋਲਨ ਨੇ, ਉਹ ਹਮੇਸ਼ਾ ਜਿੱਤ ਦੇ ਵੱਲ ਹੀ ਜਾਂਦੇ ਨੇ। ਅੰਦੋਲਨਾਂ ਦੀ ਹਮੇਸ਼ਾ ਜਿੱਤ ਹੋਈ ਹੈ। ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਲੜਨ, ਨਾਲ ਸਿਆਸੀ ਪਾਰਟੀਆਂ ਜਿੰਨੀਆਂ ਵੀ ਨੇ ਉਹ ਸਾਰੀਆਂ ਇਕਜੁੱਟ ਹੋ ਕੇ ਕਿਸਾਨਾਂ ਦਾ ਸਮਰਥਨ ਕਰਨ, ਕਿਉਂਕਿ ਸਾਡਾ ਦੇਸ਼ ਹੈ ਜਿਹੜਾ ਉਹ ਕਿਸਾਨ ਬਹੁਪੱਖੀ ਹੈ। ਇੱਥੇ ਸਾਡਾ ਅੱਸੀ ਪਰਸੈਂਟ ਜਿਹੜੀ ਹੈ ਉਹ ਕਿਸਾਨੀ ਕਿੱਤਾ ਹੈ, ਛੋਟੇ ਕਿਸਾਨ ਨੇ, ਵੱਡੇ ਕਿਸਾਨ ਨੇ। ਸੋ ਇਹ ਸਰਕਾਰ ਨੂੰ ਆਪ ਮੁਹਾਰੇ ਜਿਹੜਾ ਐਮ ਐਸ ਪੀ ਦੇਣੀ ਚਾਹੀਦੀ ਹੈ ਅਤੇ ਅਸੀਂ ਹਰ ਵਕਤ ਹੀ ਪੁਰਜੋਰ ਮੰਗ ਦੇ ਕਰਦੇ ਹਾਂ, ਪੂਰੇ ਆਪਣੇ ਦਿਲੋਂ ਤਨੋਂ ਮਨੋਂ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਕਿਸਾਨ ਜੇ ਸਾਡਾ ਜੀਵਤ ਰਹੇਗਾ ਤਾਂ ਦੇਸ਼ ਦੀ ਇਕੋਨਮੀ ਹੈ ਜਿਹੜੀ ਚੱਲੇਗੀ। ਜੇ ਆਪਾਂ ਦੋ ਚਾਰ ਘਰਾਣਿਆਂ ਦੇ ਹੱਥਾਂ 'ਚ ਹੀ ਦੇਸ਼ ਦੀ ਇਕੋਨਮੀ ਦੇ ਦਾਂਗੇ ਤਾਂ ਸੂਨਰ ਔਰ ਲੇਟਰ, ਚਾਹੇ ਅੱਜ ਹੋਏ ਚਾਹੇ ਕੱਲ੍ਹ ਹੋਏ, ਉਹ ਦੇਸ਼ ਦਾ ਬੇੜਾ ਗਰਕ ਹੋਏਗਾ।
ਜੀ ਬਿਲਕੁਲ। ਸੋ ਆਪਣੇ ਨਾਲ ਗੌਰਵ ਸੰਧੂ ਸੀ, ਜਿਹੜੇ ਆਲ ਇੰਡੀਆ ਕਾਂਗਰਸ ਕਿਸਾਨ ਸੈੱਲ ਦੇ ਜਨਰਲ ਸੈਕਟਰੀ ਨੇ ਤੇ ਕਿਸਾਨਾਂ ਨੂੰ ਸਮਰਥਨ ਦੇਣ ਪਹੁੰਚੇ ਸੀ ਆਪਣੇ ਸਾਥੀਆਂ ਦੇ ਨਾਲ। ਤੇ ਰੇੜੀ ਜੱਟਾ ਟੋਲ ਪਲਾਜ਼ਾ ਤੇ ਤੁਸੀਂ ਇਹ ਗੱਲਬਾਤ ਦੇਖ ਰਹੇ ਹੋ। ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ ਨੇ ਕਿ ਭਾਰਤ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਵੇ, ਟ੍ਰੇਡ ਦੇ ਵਿੱਚੋਂ, ਫ੍ਰੀ ਟ੍ਰੇਡ ਦੇ ਵਿੱਚੋਂ ਭਾਰਤ ਬਾਹਰ ਆ ਕੇ ਤੇ ਸਾਨੂੰ ਐਮ ਐਸ ਪੀ ਦੇਵੇ ਕਿਸਾਨਾਂ ਨੂੰ। ਸਾਡੀ ਮੰਗ ਨਹੀਂ ਹੈਗੀ, ਸਾਨੂੰ ਤਾਂ ਦੇਸ਼ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਐਮ ਐਸ ਪੀ ਦੇਵਾਂਗੇ ਤਿੰਨ ਖੇਤੀ ਕਾਨੂੰਨਾਂ ਦੀ ਅੰਦੋਲਨ ਦੀ ਵਾਪਸੀ ਦੇ ਵੇਲੇ। ਧੰਨਵਾਦ।